ਵਿੱਚ ਜੋ ਫਾਈਨਾਂਸ ਮਿਨਿਸਟਰ ਸਾਹਿਬ ਨੇ ਬੋਲਿਆ ਸੀ, ਵਾਅਦਾ ਕੀਤਾ ਸੀ, ਉਹ ਪੂਰਾ ਅੱਜ ਕੈਬਨਿਟ ਦੀ ਮੋਹਰ ਲੱਗ ਕੇ ਹੋਣ ਜਾ ਰਿਹਾ। ਅਠਾਹਠ ਕਰੋੜ ਰੁਪਏ ਦਾ ਕਰਜ਼ਾ ਬਕਾਇਆ ਸੀਗਾ ਐਸਸੀ ਪਰਿਵਾਰਾਂ ਤੇ, ਤੇ ਨਵੀਂ ਸ਼ੁਰੂਆਤ ਉਹਨਾਂ ਲਈ ਅੱਜ ਇੱਕ ਹੋਊਗੀ। Punjab Schedule Caste Land Development and Finance Corporation ਵੱਲੋਂ ਇਕੱਤੀ ਮਾਰਚ ਦੋ ਹਜ਼ਾਰ ਵੀਹ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦਿੱਤੇ ਗਏ ਸਾਰੇ ਕਰਜ਼ੇ ਉਹ ਮਾਫ ਕੀਤੇ ਜਾ ਰਹੇ ਨੇ, ਕਿਉਂਕਿ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਜਿੰਨੇ ਇਹਨਾਂ ਨੇ Punjab Schedule Caste Land Development and Finance Corporation ਤੋਂ ਲਏ ਸੀਗੇ, ਤੇ ਇਹਨਾਂ ਨੇ ਛੋਟੇ ਛੋਟੇ ਵਪਾਰ ਸ਼ੁਰੂ ਕਰਨ ਵਾਸਤੇ ਪੈਸੇ ਲਏ ਸੀਗੇ, ਜਿਵੇਂ ਮਤਲਬ ਡੇਅਰੀ ਫਾਰਮਿੰਗ, ਕਰਿਆਨੇ ਦੀ ਦੁਕਾਨ, ਟੇਲਰ ਦੀ ਦੁਕਾਨ, ਬੁਟੀਕ, ਲੱਕੜ ਦਾ ਕੋਈ ਕੰਮ ਛੋਟਾ ਮੋਟਾ ਹੈ ਨਾ, ਹਾਰਡਵੇਅਰ ਸ਼ਾਪ, ਕੋਈ ਲੈਦਰ ਦੀਆਂ ਕੋਈ ਚੀਜ਼ਾਂ ਬਣਾਉਣੀਆਂ, ਐਜੂਕੇਸ਼ਨ ਲੋਨ ਵੀ ਲਏ ਸੀਗੇ ਕਿਸੇ ਨੇ, ਤਾਂ ਨਹੀਂ ਮੋੜ ਸਕੇ, ਘਰ ਦੀਆਂ ਗਰੀਬੀਆਂ ਕਬੀਲਦਾਰੀਆਂ ਭਾਰੀ ਪੈ ਗਈਆਂ, ਕਿਸੇ ਦਾ ਕਮਾਊ ਜਿਹੜਾ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ, ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਵੇਂ ਨਾ ਕਿਵੇਂ ਕਰਕੇ ਪਰਮਾਤਮਾ ਦਾ ਭਾਣਾ ਉਹਨਾਂ ਨੂੰ ਮੰਨਣਾ ਪੈ ਗਿਆ, ਜਾਂ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ, ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ। ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ, ਉਹਨਾਂ ਤੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ, ਕਰਜ਼ਾਈ ਹਾਂ, ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ। ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੇ ਸੰਤਾਲੀ ਸੌ ਸਤਾਈ ਲਾਭਪਾਤਰੀ ਹੋਣਗੇ ਇਹਦੇ 'ਚ, ਚਾਰ ਸੱਤ ਦੋ ਸੱਤ, ਤੇ ਅਠਾਹਠ ਕਰੋੜ ਰੁਪਏ ਦਾ ਕਰਜ਼ਾ। ਸੋ ਜਿਹੜੀ ਮੈਂ ਇਹਨੂੰ ਪੀ ਐਸ ਸੀ ਐਫ ਸੀ ਕਹਿ ਦਿੰਦੇ ਆ, Punjab Schedule Caste Land Development and Finance Corporation, ਇਹ ਉੱਨੀ ਸੌ ਇਕਹੱਤਰ ਤੋਂ ਐਸਸੀ ਭਾਈਚਾਰੇ ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ, ਤੇ ਹੁਣ ਤੱਕ ਇਹ ਸੰਸਥਾ ਜਿਹੜਾ ਅੱਠ ਸੌ ਛਿਆਲੀ ਕਰੋੜ ਰੁਪਏ ਦਾ, ਅੱਠ ਸੌ ਛਿਆਲੀ ਪੁਆਇੰਟ ਨੱਬੇ ਕਰੋੜ, ਲਗਭਗ ਅੱਠ ਸੌ ਸੰਤਾਲੀ ਕਰੋੜ ਦਾ ਕਰਜ਼ਾ ਦੇ ਚੁੱਕੀ ਹੈ, ਤੇ ਪੰਜ ਪੁਆਇੰਟ ਇਕਤਾਲੀ ਲੱਖ ਯਾਨੀ ਕਿ ਸਾਢੇ ਕੁ ਪੰਜ ਲੱਖ ਲੋਕਾਂ ਨੂੰ ਦੇ ਚੁੱਕੀ ਹੈ। ਸੋ ਇਸੇ ਤਹਿਤ ਜਿਹੜੇ ਸੰਤਾਲੀ ਸੌ ਸਤਾਈ ਪਰਿਵਾਰ ਕਵਰ ਹੋ ਜਾਣਗੇ, ਇੱਕ ਰੁਪਈਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ। ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਹਾਂ, ਚੀਮਾ ਸਾਹਿਬ ਬੈਠੇ ਆ, ਕਿ ਅਸੀਂ ਜੋ ਵਾਅਦੇ ਕਰਦੇ ਹਾਂ, ਅਸੀਂ ਉਹ ਪੂਰੇ ਕਰਦੇ ਹਾਂ। ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ ਕਰਾਂਗੇ। ਸਾਡੇ ਕੋਲੇ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਤਲਬ ਕੋਈ ਹਾਲਾਤ ਹੀ ਹੈ ਨਹੀਂ, ਅੱਗੇ ਨੇੜੇ ਤੇੜੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਵਾਪਸ ਕਰ ਦਾਂਗੇ। ਸੋ ਉਹਨਾਂ ਦੇ ਕਰਜ਼ੇ ਸਾਰੇ ਮਾਫ ਕੀਤੇ ਜਾ ਰਹੇ। ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੀ, ਕਿਉਂਕਿ ਅਸੀਂ ਪੰਜਾਬ ਨੂੰ ਪੰਜਾਬ ਸਮਝਦੇ ਹਾਂ। ਅਸੀਂ ਧਰਮਾਂ ਜਾਂ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ। ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ। ਹੋ ਸਕਦਾ ਮਜ਼ਦੂਰ ਹੋਣ, ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ। ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਹਾਂ, ਪੰਜਾਬ ਦੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਹਾਂ। ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਦੀਆਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ, ਵੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ, ਪਰ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਦੇ ਰਵਾਂਗੇ। ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ, ਮੈਂ ਚਾਹੂੰਗਾ ਕਿ ਫਾਈਨਾਂਸ ਮਿਨਿਸਟਰ ਸਾਹਿਬ ਥੋੜ੍ਹਾ ਜਿਹਾ ਬਰੀਫ ਕਰ ਦੇਣ।
ਸਭ ਤੋਂ ਪਹਿਲਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜਦੋਂ ਬਜਟ ਬਣ ਰਿਹਾ ਸੀਗਾ ਉਸ ਸਮੇਂ ਮੈਨੂੰ ਹਦਾਇਤ ਜਾਰੀ ਕੀਤੀ ਕਿ ਪੰਜਾਬ ਦੇ ਅਨੁਸੂਚਿਤ ਜਾਤੀ ਜਨਜਾਤੀ ਵਿਭਾਗ ਦੇ ਜਿਹੜੇ ਜਿਹੜੀ ਕਾਰਪੋਰੇਸ਼ਨ ਆ, ਪੰਜਾਬ ਅਨੁਸੂਚਿਤ ਜਾਤੀਆਂ ਭੌਂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਸਾਰੀ ਇਨਪੁਟ ਜਿਹੜੀ ਆ, ਬਹੁਤ ਸਾਰੇ ਲੋਕਾਂ ਨੇ ਆ ਕੇ ਗੁਜ਼ਾਰਿਸ਼ ਕੀਤੀ ਸੀ ਕਿ ਸਾਡਾ ਕਰਜ਼ਾ ਕਾਫੀ ਸਾਲਾਂ ਤੋਂ ਪੈਂਡਿੰਗ ਪਿਆ, ਕੋਈ ਮਾਫ ਕੀਤਾ ਜਾਵੇ। ਤਾਂ ਮਾਨ ਸਾਹਿਬ ਨੇ ਮੈਨੂੰ ਤੁਰੰਤ ਹਦਾਇਤ ਜਾਰੀ ਕੀਤੀ, ਤਾਂ ਉਸੇ ਸਮੇਂ ਅਸੀਂ ਬਜਟ ਦੇ ਅੰਦਰ ਪ੍ਰਬੰਧ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਜ਼ਾ ਮਾਫ ਕਰਾਂਗੇ। ਅੱਜ ਮੈਂ ਸਮਝਦਾ ਸਭ ਤੋਂ ਖੁਸ਼ੀ ਵਾਲਾ ਦਿਨ, ਸਭ ਤੋਂ ਵੱਡਾ ਦਿਨ ਸਾਡੇ ਅਨੁਸੂਚਿਤ ਜਾਤੀ ਜਨਜਾਤੀਆਂ ਦੇ ਲਈ ਆ। ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣੀ ਚਾਹੁੰਦਾ ਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਗਾ, ਜਿਨ੍ਹਾਂ ਨੇ ਅੱਜ ਮੈਂ ਸਮਝਦਾ ਕੈਬਨਿਟ ਦੇ ਅੰਦਰ ਵੱਡਾ ਫੈਸਲਾ ਕੀਤਾ ਗਾ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲਗਾਤਾਰ ਹਰੇਕ ਵਰਗ ਦੀਆਂ ਮੁਸ਼ਕਲਾਂ ਨੂੰ ਦੇਖਦੇ ਨੇਗੇ ਔਰ ਸਾਨੂੰ ਸਾਰਿਆਂ ਨੂੰ ਹਦਾਇਤ ਜਾਰੀ ਕਰਦੇ ਨੇ ਕਿ ਹਰੇਕ ਵਰਗ ਦੀ ਮੁਸ਼ਕਲ ਆ ਜਿਹੜਾ ਉਹਦਾ ਧਿਆਨ ਰੱਖ ਕੇ ਹੱਲ ਕੀਤਾ ਜਾਵੇ। ਔਰ ਇਸ ਤੋਂ ਵੀ ਵੱਡੀ ਗੱਲ ਆ ਕਿ ਜਿਹੜਾ ਅਨੁਸੂਚਿਤ ਜਾਤੀਆਂ ਭੂਮੀ ਵਿਕਾਸ ਦਾ ਕਰਜ਼ਾ ਸੀਗਾ, ਉਹਦੀ ਰਿਕਵਰੀ ਰੇਟ ਜਿਹੜਾ ਗਾ, ਬੜੀ ਹੈਰਾਨੀ ਵਾਲੀ ਗੱਲ ਹੋਊਗੀ ਕਿ ਆਪਾਂ ਗੱਲ ਕਰਦੇ ਹੁੰਦੇ ਆ ਕਈ ਵਾਰ ਗਰੀਬ ਲੋਕਾਂ ਲਈ ਕਰਜ਼ਾ ਗਾ, ਉਹ ਰਿਕਵਰੀ ਰੇਟ ਜਿਹੜਾ ਚੁਰਾਸੀ ਪਰਸੈਂਟ, ਇਹ ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਕਿ ਜਿਹੜਾ ਇਹ ਮਾਡਲ ਆ, ਇਹਦੇ ਉੱਤੇ ਇੰਨਾ ਕੰਮ ਹੋਇਆ ਕਿ ਚੁਰਾਸੀ ਪਰਸੈਂਟ ਲੋਕਾਂ ਨੇ ਆਪਣਾ ਕਰਜ਼ਾ ਮਾਫ ਕੀਤਾ ਗਾ, ਸੌਰੀ, ਆਪਣਾ ਕਰਜ਼ਾ ਵਾਪਸ ਕੀਤਾ ਗਾ। ਇਹਦਾ ਮਤਲਬ ਜਿਹੜਾ ਅਸੀਂ ਲੋਨ ਦਿੰਦੇ ਆ, ਚਾਹੇ ਉਹ ਮੱਝਾਂ ਦਾ ਗਾ, ਚਾਹੇ ਉਹ ਛੋਟੇ ਛੋਟੇ ਜਿਸ ਤਰ੍ਹਾਂ C M ਸਾਹਿਬ ਨੇ ਕੰਮ ਕਰਾਏ ਨੇਗੇ, ਉਹ ਸਾਰਾ ਕੰਮ ਜਿਹੜਾ ਸਕਸੈਸਫੁਲੀ ਉਹ ਲੋਕ ਕਰਦੇ ਨੇਗੇ। ਉਹਨਾਂ ਦਾ ਸਕਸੈਸ ਰੇਟ ਜਿਹੜਾ ਬਹੁਤ ਵੱਡਾ ਹੈਗਾ। ਸੋ ਲਗਭਗ ਅਠਾਹਠ ਕਰੋੜ ਰੁਪਇਆ ਅੱਜ ਮਾਫ ਹੋਇਆਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਅਸੀਂ ਹੋਰ ਵੀ ਕਰਜ਼ੇ ਦੇਵਾਂਗੇ ਤਾਂ ਕਿ ਸਾਰੇ ਜਿਹੜੇ ਨੇਗੇ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਪਰ ਇਹ ਹੈ ਕਿ ਕਈ ਦੇਖੋ, ਕਰਜ਼ਾ ਲੈਣਾ ਕੋਈ ਸ਼ੌਂਕ ਨਹੀਂ ਹੁੰਦਾ ਕਿ ਕਰਜ਼ਾ ਲੈ ਲਾਂਗੇ, ਬਾਅਦ 'ਚ ਸਰਕਾਰ ਮਾਫ ਕਰ ਦੂਗੀ, ਇੱਦਾਂ ਕੋਈ ਨਹੀਂ ਸੋਚਦਾ ਹੁੰਦਾ। ਕੰਮਕਾਰ ਵਧਾਉਣ ਵਾਸਤੇ ਹੀ ਕਰਜ਼ਾ ਲਿਆ ਜਾਂਦਾ। ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ। ਕਈ ਵਾਰ ਹਾਲਾਤ ਇਦਾਂ ਦੇ, ਆਪਾਂ ਆਮ ਪਰਿਵਾਰਾਂ ਚੋਂ ਹੀ ਆ, ਹਾਲਾਤ ਇਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਵੱਸ 'ਚ ਨਹੀਂ ਰਹਿੰਦਾ। ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ, ਹਾਲਾਤਾਂ 'ਚੋਂ ਬਾਹਰ ਕੱਢਾਂਗੇ। ਬਾਹਰ ਕੱਢ ਕੇ ਹਾਲਾਤਾਂ 'ਚੋਂ, ਜਿਸ ਤਰ੍ਹਾਂ ਪਿਛਲੇ ਦਿਨ ਅਸੀਂ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਧੂਰੀ, ਕੋਆਪਰੇਟਿਵ ਬੈਂਕਾਂ ਦੀ, ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਹੈ ਮਾਈਨਸ ਦੇ ਵਿੱਚ ਹੈ, ਪਰ ਧੂਰੀ ਦੇ ਵਿੱਚ ਨੜਿਨਵੇਂ ਪੁਆਇੰਟ ਸਮਥਿੰਗ ਹੈ, ਮਤਲਬ ਨੜਿਨਵੇਂ ਪਰਸੈਂਟ ਰਿਕਵਰੀ ਰੇਟ ਹੈ। ਲੋਕਾਂ ਨੇ ਕਰਜ਼ੇ ਲੈ ਕੇ ਕੰਮਕਾਰ ਕਰਕੇ ਉਸੇ ਕੰਮਕਾਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਤੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ। ਅਸੀਂ ਬਾਕੀ ਸਾਰੀਆਂ ਕੋਆਪਰੇਟਿਵ ਬੈਂਕਾਂ ਨੂੰ ਕਿਹਾ ਕਿ ਧੂਰੀ ਦੀ ਤਰਜ਼ ਤੇ ਕੰਮ ਕਰੋ, ਹਨਾ, ਕਿਉਂਕਿ ਸਰਕਾਰਾਂ ਨੇ ਆਪਦੇ ਕੋਲ ਤਾਂ ਨੋਟਾਂ ਛਾਪਣ ਵਾਲੀਆਂ ਮਸ਼ੀਨਾਂ ਹੈ ਨਹੀਂ, ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ, ਲੋਕਾਂ ਨੂੰ ਦੇਣਾ। ਜਦੋਂ ਇਹ ਯਕੀਨ ਬਣ ਜੇ ਲੋਕਾਂ 'ਚ ਕਿ ਸਰਕਾਰ ਸਾਡੇ ਤੋਂ ਟੈਕਸ ਤਾਂ ਲੈਂਦੀ ਹੈ ਕਿਉਂਕਿ ਸਾਨੂੰ ਹੀ ਦੇਊਗੀ, ਸਕੂਲ ਆਫ ਐਮੀਨੈਂਸ ਦੇ ਥਰੂ ਜਾਂ ਸੜਕਾਂ ਦੇ ਥਰੂ ਜਾਂ ਫਿਰ ਸਾਨੂੰ ਇਨਫਰਾਸਟ੍ਰਕਚਰ ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ ਜਾਂ ਪਾਈਪਾਂ, ਨਹਿਰੀ ਪਾਈਪਾਂ, ਕਿਸੇ ਨਾ ਕਿਸੇ ਰੂਪ 'ਚੋਂ ਜਿਹੜਾ ਪੈਸਾ ਹੈ ਉਹ ਲੋਕਾਂ ਤੇ ਹੀ ਲੱਗਣਾ ਚਾਹੀਦਾ। ਅਸੀਂ ਇਸ ਗੱਲ ਦੇ ਧਾਰਨੀ ਆ। ਤੇ ਇਹ ਜਿਹੜਾ ਆਉਂਦੇ ਆਉਂਦੇ ਸਮੇਂ 'ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ, ਚਾਹੇ ਉਹ ਕਿਸਾਨਾਂ ਬਾਰੇ, ਚਾਹੇ ਉਹ ਮਜ਼ਦੂਰਾਂ ਬਾਰੇ, ਚਾਹੇ ਉਹ ਦੁਕਾਨਦਾਰਾਂ ਬਾਰੇ, ਚਾਹੇ ਉਹ ਵਪਾਰੀਆਂ ਬਾਰੇ, ਸਨਅਤਕਾਰਾਂ ਬਾਰੇ, ਉਦਯੋਗਪਤੀ, ਅਸੀਂ ਕਰਦੇ ਰਵਾਂਗੇ, ਕਿਉਂਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ, ਜਿਹਦੇ ਵਿੱਚ ਸਾਰੇ ਇਕੱਠੇ ਮਿਲ ਕੇ, ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕਿਆਂ ਵਾਂਗੂ ਆ, ਮਾਲਾ ਚੋਂ ਇੱਕ ਮਣਕਾ ਕੱਢ ਦਈਏ ਉਹ ਮਾਲਾ ਨਹੀਂ ਕਹਾਉਂਦੀ। ਕਹਿੰਦੇ ਕਿ ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਇੱਕ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ। ਸੋ ਇੱਕ ਇੱਕ ਮਣਕੇ ਦਾ ਸਾਡੇ ਅਸੀਂ ਮੁੱਲ ਸਮਝਦੇ ਹਾਂ। ਸੋ ਜੇ ਕੋਈ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਪੁੱਛ।
C M ਸਾਹਿਬ, ਜਿਹੜਾ ਅਠਾਹਠ ਕਰੋੜ ਤੁਸੀਂ ਇਹ ਮਾਫ ਕੀਤਾ ਹੈ, ਇਹਦੇ ਵਿੱਚ ਮੂਲ ਰਾਸ਼ੀ ਕਿੰਨੀ ਆ ਤੇ ਵਿਆਜ ਕਿੰਨਾ ਹੈ ਤੇ ਕਦੋਂ ਦਾ ਪੈਂਡਿੰਗ ਸੀਗਾ ਜੀ?
ਇਹਦੇ ਵਿੱਚ ਜੀ ਲਗਭਗ ਤੀਹ ਕਰੋੜ ਰੁਪਇਆ ਜਿਹੜਾ ਉਹ ਮੂਲ ਰਾਸ਼ੀ ਆ ਔਰ ਬਾਈ ਕਰੋੜ ਰੁਪਇਆ ਇੰਟਰਸਟ ਆ, ਪੰਦਰਾਂ ਕਰੋੜ ਰੁਪਇਆ ਜਿਹੜਾ ਉਹ ਪੀਨਲ ਇੰਟਰਸਟ ਆ।
ਕਦੋਂ ਤੋਂ ਪੈਂਡਿੰਗ ਸੀ?
ਇਹ ਘੱਟੋ ਘੱਟ ਜੀ ਇਹ ਪਿਛਲੇ ਵੀਹ ਸਾਲਾਂ ਤੋਂ ਇਹ ਜਿਹੜੇ ਪੈਂਡਿੰਗ ਸੀ। ਪਿਛਲੇ ਵੀਹ ਸਾਲਾਂ ਤੋਂ ਕਿਸੇ ਵੀ ਸਰਕਾਰ ਨੇ, ਨਾ ਕਾਂਗਰਸ ਪਾਰਟੀ ਨੇ, ਇਹਨਾਂ ਵੀਹ ਸਾਲਾਂ 'ਚ ਕਾਂਗਰਸ ਪਾਰਟੀ ਦਾ ਰਾਜ ਰਿਹਾ।
ਹੁਣ ਆਪਾਂ ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਕੀਤੇ ਆ, ਇਹਦੇ ਨਾਲ ਪਿਛਲੇ ਵੀਹ ਸਾਲ ਦਾ ਕੀਤਾ ਜੀ। ਹਾਂ ਦਰਸ਼ਨ,
ਪਿਛਲੇ ਵੀਹ ਸਾਲ ਦੇ, ਇੱਕ ਮਿੰਟ ਮੈਂ ਕੰਪਲੀਟ ਕਰਦਾ ਜੀ ਇਹਨਾਂ ਨੂੰ। ਵੀਹ ਸਾਲਾਂ ਦੇ ਵਿੱਚ ਨਾ ਕਾਂਗਰਸ ਪਾਰਟੀ ਕੋਲ ਇਹਨਾਂ ਲੋਕਾਂ ਨੇ ਗੁਹਾਰ ਲਾਈ, ਕਾਂਗਰਸ ਪਾਰਟੀ ਵੋਟਾਂ ਲੈਂਦੀ ਰਹੀ ਦਲਿਤ ਲੋਕਾਂ ਦੀਆਂ, ਅਕਾਲੀ ਦਲ ਬੀਜੇਪੀ ਵਾਲੇ ਲੈਂਦੇ ਰਹੇ, ਪਰ ਵੀਹ ਸਾਲਾਂ 'ਚ ਕਿਸੇ ਨੇ ਧਿਆਨ ਨਹੀਂ ਦਿੱਤਾ। ਬਹੁਤ ਸਾਰੇ ਉਹ ਪਰਿਵਾਰ ਨੇ ਸਾਡੇ ਕੋਲ ਆਏ ਜਿਨ੍ਹਾਂ ਦੇ ਮਾਂ-ਬਾਪ ਮਰ ਚੁੱਕੇ ਨੇ, ਛੋਟੇ ਬੱਚੇ ਨੇ, ਜਿਨ੍ਹਾਂ ਦੇ ਕੋਲੇ ਕੋਈ ਘਰ ਨਹੀਂ ਹੈਗਾ ਸੀਗਾ, ਉਹਨਾਂ ਲੋਕਾਂ ਦੇ ਨਾਂ ਤੇ ਇਹ ਕਰਜ਼ੇ ਖੜੇ ਸੀਗੇ, ਬਲਕਿ ਉਹਨਾਂ ਨੂੰ ਜਿਹੜੀ ਹੈ ਕਾਰਪੋਰੇਸ਼ਨ ਕਈ ਵਾਰ ਤੰਗ ਕਰਦੀ ਸੀ। ਸੋ ਬਹੁਤ ਵੱਡੀ ਰਾਹਤ ਜਿਹੜੀ ਹੈ ਮੈਂ ਸਮਝਦਾ ਅੱਜ ਪੰਜਾਬ ਦੇ ਦਲਿਤ ਵਰਗ ਲਈ, ਅਨੁਸੂਚਿਤ ਜਾਤੀ ਜਨਜਾਤੀਆਂ ਵਰਗ ਦੇ ਲਈ ਮਿਲੀ ਆ।
ਇੱਕ ਮਿੰਟ ਇੱਕ ਮਿੰਟ ਦਰਸ਼ਨ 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 ਹੀ ਪਹਿਲਾਂ ਪੁੱਛਾਂ।
ਬਿਲਕੁਲ ਜੀ, ਬਿਲਕੁਲ ਸੌ ਪਰਸੈਂਟ
ਐਸਸੀ ਭਾਈਚਾਰੇ ਦੀ ਪ੍ਰੋਬਲਮ ਹੈ, ਸਰਪਲਸ ਲੈਂਡ ਪਚਾਨਵੇਂ ਦੇ ਨੇੜੇ ਉਹਨਾਂ ਨੂੰ ਅਲਾਟ ਹੋਈ ਸੀਗੀ, ਅਜੇ ਤੱਕ ਮਾਲਕਾਨਾ ਹੱਕ ਨਹੀਂ ਮਿਲਿਆ। ਐਸਐਲਸੀ ਦਾ ਸਭ ਦੇ ਧਿਆਨ 'ਚ ਹੋਏਗਾ।
ਦੇਖੋ ਪਤਾ ਕੀ ਹੈ, ਹੌਲੀ ਹੌਲੀ ਸਾਰਾ ਕੁਝ ਕਰ ਲਾਂਗੇ। ਅੱਜ ਅਸੀਂ ਇਸ ਤਰ੍ਹਾਂ ਦਾ ਫੈਸਲਾ ਲਿਆ, ਬਿਲਕੁਲ ਸਹੀ ਹੈ। ਤੁਸੀਂ ਇਹ ਜਿਹੜੀਆਂ ਤੁਸੀਂ ਸਮੱਸਿਆਵਾਂ ਦੱਸ ਰਹੇ ਹੋ, ਇਹ ਪਚਾਨਵੇਂ, ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਵੀ ਇਹ ਉਹਨਾਂ ਵੇਲੇ ਦੇ ਕੰਡੇ ਵਿੱਚ ਹੋਏ ਸਾਰੇ। ਐਂ ਕਰ ਦਾਂਗੇ, ਬਾਅਦ ਚ ਕੀਤਾ ਨਹੀਂ, ਬਾਅਦ ਚ ਕੋਈ ਗੱਲ ਨਹੀਂ। ਜੇ ਜੇ ਕਹਿ ਵੀ ਗਏ, ਕਿਸੇ ਨੂੰ ਵਾਅਦਾ ਕਰ ਗਏ, ਉਮੀਦਾਂ ਜਗਾ ਗਏ, ਪਰ ਅਸੀਂ ਉਮੀਦਾਂ ਨੂੰ ਮਰਨ ਨਹੀਂ ਦੇਵਾਂਗੇ। ਅਸੀਂ ਖੜਾਂਗੇ, ਨਾਲ ਖੜਾਂਗੇ ਪੰਜਾਬ। ਹਾਂਜੀ,
ਸੀਐਮ ਸਾਹਿਬ, ਜਿਹੜੀ ਗੱਲ ਸੌ ਜਿਹੜੇ ਇਹ ਦੱਸੇ ਆ ਤੁਸੀਂ, ਜਿਨ੍ਹਾਂ ਦਾ ਕਰਜ਼ਾ ਮਾਫ ਕਰ ਰਹੇ ਆ, ਵਿੱਚੋਂ ਕਿੰਨੇ ਮਰ ਚੁੱਕੇ ਜਾਂ ਕਿੰਨੇ ਜਿਉਂਦੇ ਆ?
ਤੁਹਾਨੂੰ ਲਿਸਟ ਦੇ ਦਾਂਗੇ। ਸੰਤਾਲੀ ਸੌ ਸਤਾਈ ਪਰਿਵਾਰ ਨੇ,
ਬਿਲਕੁਲ ਸਹੀ।
ਸੰਤਾਲੀ ਸੌ ਸਤਾਈ ਪਰਿਵਾਰ ਨੇ, ਤੁਹਾਨੂੰ ਲਿਸਟ ਦੇ ਦਾਂਗੇ।
ਵਿੱਚੋਂ ਕਿੰਨੇ ਦੀ?
ਬਲਕਿ ਮੈਂ ਤੁਹਾਡੇ ਟੀਵੀ ਤੇ ਸੁਣਨਾ ਚਾਹੂੰਗਾ ਕਿ ਕਿੰਨੇ ਕੁ ਹੈਗੇ ਨੇ ਜਾਂ ਕਿੰਨੇ ਕਰਜ਼ਾ ਮੋੜਨ ਦੇ ਕਾਬਿਲ ਨਹੀਂ ਹੈਗੇ। ਤੁਸੀਂ ਜਾ ਕੇ ਉਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਉਹਨਾਂ ਨਾਲ ਵਨ ਟੂ ਵਨ ਕਰਕੇ।
ਹੈਂਡੀ ਹੈਂਡੀਕੈਪ ਵੀ
ਜੀ ਮੈਡਮ,
ਮਾਨ ਸਾਹਿਬ, ਇਹਦੇ ਤੋਂ ਹਟ ਕੇ ਹੈ ਸਵਾਲ। ਨਸ਼ੇ ਨੂੰ ਲੈ ਕੇ ਬਠਿੰਡਾ ਦੇ ਇੱਕ ਪਿੰਡ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਪੋਸਟਰ ਲਾਇਆ ਗਿਆ ਕਿ ਇਹ ਪਿੰਡ ਵਿਕਾਊ ਹੈ। ਉਹ ਬੰਦਾ ਲਾਈਵ ਹੋ ਕੇ ਕਹਿ ਰਿਹਾ, ਆਪਣੀ ਛੋਟੀ ਜਿਹੀ ਬੱਚੀ ਨੂੰ ਗੋਦੀ ਦੇ ਵਿੱਚ ਲੈ ਕੇ ਕਹਿ ਰਿਹਾ ਕਿ ਐਸਐਚਓ ਮੈਨੂੰ ਮਾਰਨ ਤੱਕ ਦੀਆਂ ਧਮਕੀਆਂ ਦੇ ਰਿਹਾ ਕਿ ਤੂੰ ਜੇਕਰ ਨਸ਼ੇ ਵਾਲਿਆਂ ਨੂੰ ਰੋਕਣਾ ਬੰਦ ਨਹੀਂ ਕੀਤਾ ਤਾਂ ਤੈਨੂੰ ਮਾਰ ਦਿਆਂਗਾ।
ਦੇਖੋ ਇਹ ਵੀ ਸਮੱਸਿਆ ਹੋਈ ਹੈ, ਇੱਕ ਦਿਨ 'ਚ ਜਾਂ ਕਿਸੇ ਪਾਰਟੀਕੂਲਰ ਡੇ ਤੇ ਤਾਂ ਖਤਮ ਨਹੀਂ ਕਰ ਸਕਦੇ, ਠੀਕ ਹੈ ਨਾ? ਪਰ ਨੀਅਤ ਸਾਫ਼ ਹੈ, ਖਤਮ ਕਰਨ ਤੇ ਲੱਗੇ ਹੋਏ ਆ, ਠੀਕ ਹੈ ਨਾ? ਜੇ ਇੱਕ ਬੰਦੇ ਵੱਲੋਂ ਕੋਈ ਇਦਾਂ ਕਹਿ ਦਿੱਤਾ ਗਿਆ, ਪਰ ਪਿੰਡਾਂ ਨੂੰ ਜਾ ਕੇ ਤਾਂ ਪੁੱਛੋ ਨਾ ਕਿ ਕੁਝ ਹੋ ਰਿਹਾ। ਅਸੀਂ ਤੁਹਾਡੇ ਸਾਹਮਣੇ ਉਹ ਬੰਦੇ ਵੀ ਦੋ ਦੋ ਤਿੰਨ ਪ੍ਰੋਗਰਾਮਾਂ 'ਚ ਆਏ ਨੇ ਜਿਹੜੇ ਨਸ਼ਾ ਕਰਦੇ ਸੀ ਜਾਂ ਜਿਹੜੇ ਪਿੰਡ 'ਚ ਲੋਕ ਬੋਲਦੇ ਸੀਗੇ ਕਿ ਜੀ ਹੁਣ ਇਹ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਅਵਾਰਾਗਰਦ, ਕੋਈ ਬੱਚੇ ਬੱਚੀਆਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ, ਜਾਂ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ।
ਪਰ ਮਾਨ ਸਾਹਿਬ,
ਕੁਛ ਤਾਂ ਹੋ ਰਿਹਾ ਨਾ
ਸੀਐਮ ਸਾਹਿਬ, ਸਵਾਲ ਤਾਂ ਇਹ
ਮਾਨ ਸਾਹਿਬ, ਸਵਾਲ ਇਹ
ਸਟੈਪ।
ਪੈਦਾ ਹੁੰਦਾ ਹੈ ਕਿ ਜਿਹੜੀ ਪੁਲਿਸ ਆ, ਪੁਲਿਸ ਮਦਦ ਕਰਨ ਦੀ ਬਜਾਏ ਉਲਟਾ ਉਹਨੂੰ ਧਮਕਾ ਰਹੀ ਆ।
ਹੈ ਕਿ ਐਸਐਚਓ ਥ੍ਰੈਟ ਕਰ ਰਿਹਾ। ਹਾਂ, ਥ੍ਰੈਟ ਕਰ ਰਿਹਾ।
ਸਵਾਲ ਇਹ ਹੈ ਜੀ, ਪੁਲਿਸ ਮਦਦ ਨਹੀਂ ਕਰ ਰਹੀ, ਉਹਨਾਂ ਨੂੰ ਧਮਕਾ।
ਇਹ ਨਹੀਂ ਹੋ ਸਕਦਾ। ਹੋ ਸਕਦਾ ਪੁਲਿਸ 'ਚ ਵੀ ਹੋਣਾ ਜੇ, ਮੈਂ ਕਦੋਂ ਕਹਿਣਾ, ਹਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ, ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲ ਸ਼ਿਕਾਇਤ ਦੇ ਰੂਪ 'ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਂਦੇ ਹਾਂ, ਨਸ਼ਾ ਵੇਚਣ ਵਾਲੇ ਨੂੰ, ਪੁਲਿਸ ਚੌਂਕੀ ਤੱਕ, ਥਾਣੇ ਤੱਕ, ਅਸੀਂ ਬਾਅਦ ਚ ਆਉਂਦੇ ਹਾਂ, ਉਹ ਪਹਿਲਾਂ ਆ ਜਾਂਦਾ ਜ਼ਮਾਨਤ ਤੇ ਛੁੱਟ ਕੇ। ਅਸੀਂ ਉਹ 'ਤੇ ਸਖਤਾਈ ਕੀਤੀ ਹੋਈ ਹੈ। ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਝ ਇਹੋ ਜਿਹੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰਦੇ ਹੋਣ, ਪਰ ਅਸੀਂ ਬਹੁਤ ਵੱਡੇ ਪੱਧਰ ਤੇ ਮੁਨਸ਼ੀਆਂ, ਹੌਲਦਾਰਾਂ ਦੀਆਂ ਤਬਾਦਲੇ ਕੀਤੇ ਨੇ। ਮੂਨਕ ਵਾਲੇ ਨੂੰ ਪਠਾਨਕੋਟ ਲਾਇਆ, ਪਠਾਨਕੋਟ ਵਾਲੇ ਨੂੰ ਮਮਦੋਟ ਲਾਇਆ, ਮਮਦੋਟ ਵਾਲੇ ਨੂੰ ਇੱਧਰ ਡੇਰਾਬੱਸੀ ਲਾਇਆ, ਤਾਂ ਕਿ ਉਹਨਾਂ ਦੇ ਲਿੰਕ ਟੁੱਟ ਸਕਣ। ਪੁਰਾ ਇਹ ਪੁਰਾਣਾ ਲਿੰਕ ਹੈ ਜੀ। ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੇ, ਜਿਹੜੇ ਉਹ ਤਾਂ ਆਪ ਤਾਂ ਆਉਂਦੇ ਨੇ, ਵੀਡੀਓ ਪਾਉਂਦੇ ਨੇ, ਜਿੱਦੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਆਪਦੇ ਬੰਦੇ ਛੱਡੇ ਹੋਏ ਆ, ਆਪਾਂ ਨੂੰ ਥੋੜਾ ਸੌਖਾ ਹੋ ਜਾਊਗਾ ਫੜਨੇ ਫਿਰ।
सर, ये जो ड्रग, सर, ये जो मामला है ना, इसमें बेसिकली क्या हुआ है कि लोगों ने वहां पे पोस्टर लगा दिए हैं कि गांव बिकाऊ है।
ਜਿਹੜੀ ਕੱਲ ਪਾਲਿਸੀ ਤੁਸੀਂ ਅਪਰੂਵ ਕੀਤੀ ਹੈ।
आप उस गांव में जाके आई हैं?
सर, हमने अपना बंदा भेजा उधर।
अच्छा, क्या फिर क्या रिपोर्ट आई?
वो बोल रहे हैं कि अ, लोग नाराज थे कि ये जो ड्रग ड्रग बेच रहे हैं, उन्होंने
बिल्कुल होने चाहिए लोग नाराज, हर गांव में ऐसा चलता था। अब हर गांव की बारी आएगी ना, हमारी तरफ से तो कोई बंदा नहीं गया ना बेचने वहां पे कि सरकार की शह पर गया। पहले तो मंत्री बेचते थे अपनी गाड़ियों में ले जाकर। तो एक पोस्टर को आप इतना बड़ा, हमने इतना बड़ा युद्ध शुरू कर रखा है, उसकी तो आप कभी बात नहीं करते। इतना बड़ा युद्ध शुरू कर रखा है, इतने बड़े, हालांकि हमने बीच में हमें पाकिस्तान का जो बॉर्डर पे टेंशन हुई उसको भी टैकल करना पड़ा। बीच में हमें सेंट्रल सरकार से अलग अलग किस्म के तानाशाही फरमान आते हैं, बी बी एम बी का कभी कोई, वो भी हम बीच में टैकल कर रहे हैं। लेकिन काम तो कर रहे हैं ना, पॉजिटिवली तो कर रहे हैं, नीयत में तो कोई खोट नहीं है ना, तो कोई प्रॉब्लम नहीं है।
CM ਸਾਹਿਬ, CM ਸਾਹਿਬ, CM ਸਾਹਿਬ, CM ਸਾਹਿਬ, ਲੁਧਿਆਣਾ ਇਲੈਕਸ਼ਨ को कैसे देखते हैं? हर पार्टी कह रही है कि मैं जीतूंगी।
कहना चाहिए हर को, ये तो बाकी ये बाकी देखो कौन पार्टी कौन पार्टी हारने के लिए अपना उम्मीदवार खड़ा करती नहीं नहीं सिर्फ हर एक को हक है, डेमोक्रेटिक राइट है कि हर एक को आजाद उम्मीदवार भी कहेंगे मैं जीतूंगा, सारे को हक है, बाकी पब्लिक फैसला करेगी।
CM ਸਾਹਿਬ,
ਲਾਸਟ ਲਾਸਟ
I P L final ਹੈ ਜੀ, ਆਈਪੀਐਲ ਫਾਈਨਲ ਦਾ।
ਸੈਮੀ ਫਾਈਨਲ ਟੀਮ ਪਹੁੰਚੀ।
ਮੈਂ ਤਾਂ ਗੁੱਡ ਲੱਕ ਕਹੂੰਗਾ ਜੀ ਪੰਜਾਬ ਦੀ ਟੀਮ ਨੂੰ। ਉਸ ਦਿਨ ਵੀ ਮੈਂ ਤਾਂ ਡੇਢ ਪੌਣੇ ਦੋ ਵਜੇ ਤੱਕ ਮੈਚ ਦੇਖਦਾ ਰਿਹਾ ਤੇ ਪੰਜਾਬ ਦੀ ਟੀਮ ਨੇ ਬਹੁਤ ਅੱਛਾ ਕੀਤਾ, ਤੇ ਅੱਜ ਫਾਈਨਲ ਹੈ ਅਹਿਮਦਾਬਾਦ 'ਚ, ਤੇ ਤੁਸੀਂ ਵੀ ਦੇਖਿਓ ਥੋੜ੍ਹਾ ਜਿਹਾ।
ਮਾਨ ਸਾਹਿਬ।